ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦੇ ਮਾਮਲੇ ਨੂੰ ਲੈ ਕੇ ਜੋ ਦੋ ਬੱਚਿਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਉਂਦਾ ਪਿਆ, ਉਸ ਦੇ ਵਿੱਚ ਕਈ ਵੱਡੇ ਪਹਿਲੂ ਨਿਕਲ ਕੇ ਸਾਹਮਣੇ ਆ ਗਏ, ਜਿਸ ਤੋਂ ਬਾਅਦ ਇਸ ਪੂਰੀ ਖਬਰ ਨੂੰ ਸੁਣਨ ਤੋਂ ਬਾਅਦ ਤੁਸੀਂ ਜ਼ਰੂਰ ਆਪਣੀ ਰਾਏ ਦੇਣੀ ਹੈ। ਜ਼ਿਕਰੇ ਖਾਸ ਹੈ ਕਿ ਪੂਰਾ ਮਾਮਲਾ ਧਾਰਮਿਕ ਸਮਾਗਮ ਦਾ ਦੱਸਿਆ ਜਾ ਰਿਹਾ ਹੈ, ਜੋ ਸੰਤ ਸੀਚੇਵਾਲ ਦੇ ਵੱਲੋਂ ਰਖਵਾਏ ਗਏ ਸਮਾਗਮ ਦੌਰਾਨ ਦੋ ਬੱਚਿਆਂ ਦੀ ਮੌਤ ਦੀ ਜੋ ਇਹ ਖਬਰ ਸਾਹਮਣੇ ਆਈ ਹੈ। ਬਹੁਤ ਵੱਡੀ ਖਬਰ ਲੁਧਿਆਣਾ ਤਾਜਪੁਰ ਤੋਂ ਨਸ਼ਰ ਹੁੰਦੀ ਪਈ ਹੈ, ਜਿੱਥੇ ਕਿ ਗੁਰੂ ਰਾਮਦਾਸ ਨਗਰ ਨੇੜੇ ਬੁੱਢਾ ਦਰਿਆ ਦੀ ਸਾਫ਼ ਸਫਾਈ ਤੋਂ ਬਾਅਦ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਦੱਸਿਆ ਗਿਆ ਹੈ ਕਿ ਬਣਾਏ ਗਏ ਇਸ਼ਨਾਨ ਘਾਟ ਤੇ ਰੱਖੇ ਗਏ ਧਾਰਮਿਕ ਸਮਾਗਮ ਦੌਰਾਨ ਘਾਟ 'ਚ ਨਹਾਉਂਦੇ ਦੋ ਬੱਚਿਆਂ ਦੇ ਡੁੱਬਣ ਦੀ ਖਬਰ ਜੋ ਕਾਫੀ ਹੜਕੰਪ ਮਚਾਇਆ ਹੋਇਆ, ਜਿਸ ਦੇ ਵਿੱਚ ਜੋ 17 ਸਾਲ ਦਾ ਗੁਰਜੀਤ, 15 ਸਾਲਾਂ ਦਾ ਅਭੇ ਕੁਮਾਰ ਦੇ ਮਾਪਿਆਂ ਨੇ ਪ੍ਰਬੰਧਕਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਉਂਦੇ ਕਿਹਾ ਆ ਕਿ ਉੱਥੋਂ ਘਾਟ ਤੇ ਨਾ ਨਹਾਉਣ ਸੰਬੰਧੀ ਕੋਈ ਸੂਚਨਾ ਨਹੀਂ ਦਿੱਤੀ ਗਈ ਸੀ, ਜਦਕਿ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹਨਾਂ ਦੋ ਵਾਰ ਬੱਚਿਆਂ ਨੂੰ ਪਾਣੀ 'ਚ ਨਹਾਉਂਦਿਆਂ ਨੂੰ ਕੱਢਿਆ। ਦਰਅਸਲ ਤਾਜਪੁਰ ਰੋਡ ਤੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਮੁਹਿੰਮ ਰਾਜ ਸਭਾ ਮੈਂਬਰ ਤੇ ਸਮਾਜ ਸੇਵੀ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਅਗਵਾਈ 'ਚ ਚਲਾਈ ਗਈ ਸੀ। ਇਸੇ ਥਾਂ ਤੇ ਸੰਤ ਸੀਚੇਵਾਲ ਦੀ ਮੌਜੂਦਗੀ 'ਚ ਪਾਣੀ ਇਸ਼ਨਾਨ ਘਾਟ ਤਿਆਰ ਕੀਤੇ ਗਏ ਸਨ। ਇਸੇ ਦੇ ਸ਼ੁਕਰਾਨੇ ਲਈ ਇੱਥੇ ਸੁਖਮਣੀ ਸਾਹਿਬ ਜੀ ਦਾ ਪਾਠ ਰਖਵਾਇਆ ਗਿਆ। ਪਾਠ ਤੋਂ ਬਾਅਦ ਲੰਗਰ ਵਰਤਾਏ ਜਾ ਰਹੇ ਸਨ। ਇਸ ਦੌਰਾਨ ਅਭੇ ਤੇ ਗੁਰਜੀਤ ਨਹਾਉਣ ਲਈ ਦਰਿਆ ਤੇ ਚਲੇ ਗਏ ਤੇ ਪਾਣੀ ਡੂੰਘਾ ਹੋਣ ਕਾਰਨ ਡੁੱਬ ਗਏ। ਉੱਥੇ ਮੌਜੂਦ ਲੋਕਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੇ ਆਪਣੀਆਂ ਪੱਗਾਂ ਤੱਕ ਪਾਣੀ ਦੇ ਵਿੱਚ ਸੁੱਟੀਆਂ, ਪਰ ਬੱਚੇ ਨਾ ਬਚ ਸਕੇ। ਨੇੜੇ ਗੋਤਾਖੋਰ ਵੀ ਨਹੀਂ ਸਨ। ਫਿਲੌਰ ਤੋਂ ਗੋਤਾਖੋਰ ਮੰਗਵਾਏ ਗਏ। ਕਈ ਘੰਟਿਆਂ ਬਾਅਦ ਬੱਚਿਆਂ ਨੂੰ ਬਾਹਰ ਕੱਢਿਆ ਗਿਆ, ਪਰ ਜਦ ਤੱਕ ਮੰਦਭਾਗੀ ਖਬਰ ਆ ਚੁੱਕੀ ਸੀ। ਲਾਸ਼ ਬਾਹਰ ਨਿਕਲਦੇ ਹੀ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਜਿੱਥੇ ਰੋਣ ਕੁਰਲਾਉਣ ਲੱਗ ਪਏ, ਇਲਜ਼ਾਮ ਲਗਾਇਆ ਕਿ ਪ੍ਰਬੰਧਕ ਸੁਰੱਖਿਆ ਨੂੰ ਯਕੀਨੀ ਬਣਾਉਣ 'ਚ ਅਸਫਲ ਰਹੇ ਤੇ ਕੋਈ ਵੀ ਤੁਰੰਤ ਲੜਕਿਆਂ ਨੂੰ ਬਚਾਉਣ ਲਈ ਪਾਣੀ ਦੇ ਅੰਦਰ ਦਾਖਲ ਨਹੀਂ ਹੋਇਆ। ਹਾਲਾਂਕਿ ਪ੍ਰਬੰਧਕਾਂ ਨੇ ਆਖਿਆ ਹੈ ਕਿ ਬੱਚਿਆਂ ਨੂੰ ਘਟਨਾ ਤੋਂ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਗਈ ਸੀ। ਕਈ ਵਾਰ ਉਹਨਾਂ ਨੂੰ ਪਾਣੀ ਦੇ ਵਿੱਚੋਂ ਵੀ ਬਾਹਰ ਕੱਢਿਆ ਗਿਆ ਸੀ। ਬਹੁਤ ਵੱਡੀ ਖਬਰ ਜਿਸ ਤਰ੍ਹਾਂ ਸੋਗ ਭਰੀ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ, ਜਿਸ ਦੇ ਵਿੱਚ ਸੰਤ ਸੀਚੇਵਾਲ ਵੱਲੋਂ ਰਖਵਾਏ ਗਏ ਬੁੱਢਾ ਦਰਿਆ 'ਚ ਜੋ ਧਾਰਮਿਕ ਸਮਾਗਮ ਸੀ, ਦੋ ਬੱਚਿਆਂ ਦੀ ਮੌਤ ਦਾ ਖਬਰ ਕਾਫੀ ਵਾਇਰਲ ਹੁੰਦੀ ਪਈ ਹੈ, ਜਿਸ ਤੋਂ ਬਾਅਦ ਭਾਵੇਂ ਕਿ ਸੰਤ ਸੀਚੇਵਾਲ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਆ, ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸੱਚਮੁੱਚ ਮੰਦਭਾਗਾ ਹਾਦਸਾ ਆ, ਇਹ ਘਾਟ ਜਨਤਕ ਇਸ਼ਨਾਨ ਲਈ ਨਹੀਂ ਖੋਲ੍ਹਿਆ ਗਿਆ ਸੀ। ਉਹਨਾਂ ਆਖਿਆ ਹੈ ਕਿ ਟੀਮ ਨੇ ਪਹਿਲਾਂ ਹੀ ਬੱਚਿਆਂ ਨੂੰ ਪਾਣੀ 'ਚ ਜਾਣ ਤੋਂ ਰੋਕਿਆ ਸੀ। ਸੰਤ ਸੀਚੇਵਾਲ ਨੇ ਲਿਖਿਆ ਹੈ ਕਿ ਉਹ ਬੇਹੱਦ ਦੁਖੀ ਨੇ, ਦੁਖੀ ਪਰਿਵਾਰਾਂ ਦੀ ਹਰ ਸੰਭਵ ਮਦਦ ਲਈ ਉਹ ਵਚਨਬੱਧ ਨੇ।
ਵਧੀਆ ਗੱਲ ਆ, ਕੋਈ ਉਹ ਨਹੀਂ ਹੈਗਾ, ਰੋਸ ਨਹੀਂ ਹੈਗਾ।
ਪਰ ਇਹਨਾਂ ਨੇ ਇੱਥੇ ਪੁਲਿਸ ਲਾਉਣਾ ਚਾਹੀਦਾ। ਜੇ ਤੁਹਾਨੂੰ ਪਤਾ ਇੱਥੇ ਡੂੰਘਾ ਹੈਗਾ ਤੇ ਪੁਲਿਸ ਲਾਉਣਾ ਚਾਹੀਦਾ।
ਪੁਲਿਸ ਵੀ ਨਹੀਂ ਆਇਆ, ਪੁਲਿਸ ਵੀ ਨਹੀਂ ਆਇਆ ਹੈ, ਪੁਲਿਸ ਵੀ ਨਹੀਂ ਆਇਆ।
ਬੰਦਾ ਨਹਾ ਨਹੀਂ ਸਕਦਾ। ਠੀਕ ਹੈ ਨਾ? ਇਹਨਾਂ ਨੇ ਬਿਲਕੁਲ ਜਾਣੀ ਕਿ ਜੋ ਵੀ ਹੁੰਦਾ ਵਾ ਬੇਕਦਰੀ ਕੀਤਾ ਵਾ ਹਰ ਚੀਜ਼ ਦਾ। ਬੱਚੇ ਡੁੱਬ ਗਏ ਮੇਰੇ, ਦੋ ਬੱਚੇ।
ਕਿੰਨੀ ਏਜ ਸੀ ਬੱਚਿਆਂ ਦੀ?
ਬੱਚੇ ਦਾ ਇਹ ਸੀਗਾ ਜੀ
10-12 ਸਾਲ ਦੇ ਨੇ ਜੀ, 10-12 ਸਾਲ ਦੇ ਨੇ।
ਅੱਛਾ।
ਮੇਰੇ ਮੁੰਡੇ ਦਾ ਮੁੰਡਾ ਜੀ।
ਤੁਹਾਡਾ ਬੇਟਾ, ਤੁਹਾਡਾ ਪੋਤਾ ਹੈ। ਡੁੱਬਿਆ ਕਿਸ ਤਰ੍ਹਾਂ? ਇੱਥੇ ਕੋਈ ਸੁਰੱਖਿਆ ਦੇ ਇੰਤਜ਼ਾਮ ਨਹੀਂ ਸੀਗੇ?
ਕੁਛ ਨਹੀਂ, ਕੁਛ ਨਹੀਂ।
सारा प्रोग्राम चल रहा है, कोई बंद नहीं किया।
बच्चे जी अंदर चल पानी में डूब गए हैं और यहाँ कोई देखने वाला नहीं है। इन्होंने इतना बड़ा प्रोग्राम कर रखा है मगर कोई देखने वाला नहीं है। अभी भी आप चल के देख लो, वहाँ कोई भी अंदर ना कोई गोता मार रहा है ना कुछ कर रहा है, कोई नहीं देख रहा है।
कितने बच्चे थे जी?
दो बच्चे थे जी।
कितने साल के?
ज़्यादा नहीं, 13-14 साल के बच्चे हैं।
अच्छा, कब से पानी में गए हुए हैं?
वो बहुत देर हो गई है, 1 घंटा करीब हो गया, कोई नहीं आया जी।
घंटा हो गया, अभी तक कोई इंक्वायरी नहीं हुई। सर, इसका लंगर लगाने क्या फायदा हुआ? आप लोग सबके दुआ लिए ना, किसी का सेवा करना चाहिए ना।
जी। बच्चों को जब इन्होंने डूंगा किया है तो इनको जुगाड़ करना चाहिए इन चीज का।
कोई सरिया नहीं लगा, कोई वहाँ इंक्वायरी कुछ नहीं हुई, लंगर लगाया, जानलेवा बीमारी कर दिया कि नहीं, जिसके घर की सारी अमानत चली गई। हम लोग किसी ने अभी तक कुछ नहीं किए हैं, कुछ भी नहीं किया है।
पुलिस वाला या कोई और
कोई भी नहीं आया, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है। खबर तक नहीं घर पहुंची है हमारे। हम लोग दूसरे दूसरे से सुन के अभी आए हैं।
कितने टाइम से मतलब कि पानी के अंदर गए हुए?
2 घंटा हो गया, 2 घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
नहीं, कितनी उम्र है बच्चों की?
बच्चों का 12 साल उम्र है।
ਕੀ ਨਾਮ ਹੈ ਜੀ ਤੁਹਾਡਾ?
ਭਾਈ, ਮੇਰਾ ਨਾਮ ਸਾਹਿਲ ਹੈ ਜੀ।
ਅੱਛਾ, ਤੁਹਾਨੂੰ ਕਦੋਂ ਮਤਲਬ ਕਿ ਪਤਾ ਲੱਗਦਾ ਕਿ ਇੱਥੇ ਦੋ ਬੱਚੇ ਡੁੱਬੇ ਹੋਏ?
ਇਹਨਾਂ ਨੇ ਸਾਨੂੰ ਜੀ, ਇਹ ਕਿਸੇ ਮੋਹਤਬਰ ਬੰਦੇ ਨੇ ਸਾਨੂੰ ਫੋਨ ਕੀਤਾ। ਅਸੀਂ ਸਤਲੁਜ ਦਰਿਆ ਤੋਂ ਗੋਤਾਖੋਰ ਹੈਗੇ ਆ, ਸਾਡੀ ਟੀਮ ਸਾਰੀ ਹੈਗੀ ਆ, ਸਾਡੇ ਪ੍ਰਧਾਨ ਜੀ ਖੜੇ ਆ। ਤੇ ਪ੍ਰਧਾਨ ਉਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਗੱਲ ਕੀਤੀ ਕਿ ਦੋ ਬੱਚੇ ਡੁੱਬ ਗਏ ਆ। ਤੇ ਵੀ ਆਪਾਂ ਜਾਣਾ। ਤੇ ਅਸੀਂ ਸਾਰੇ ਆਪਣੀ ਟੀਮ ਇਕੱਠੀ ਕਰਕੇ ਤੇ ਅਸੀਂ ਜਿੱਦਾਂ ਆ ਕੇ ਵੀ ਬੱਚਾ ਦੀ ਦੋ ਡੈੱਡ ਬੋਡੀਆਂ ਕੱਢ ਦਿੱਤੀਆਂ ਵਾ, ਪਰਿਵਾਰ ਦੇ ਹਵਾਲੇ ਅਸੀਂ ਕਰ ਦਿੱਤੀਆਂ ਜੀ ਕੱਢ ਕੇ।
ਅੱਛਾ, ਤੁਹਾਨੂੰ ਕਦੋਂ ਫੋਨ ਆਉਂਦਾ? ਕਿੰਨਾ ਕੁ ਟਾਈਮ ਹੋ ਗਿਆ ਸੀ ਬੱਚਿਆਂ ਦੇ ਮਤਲਬ ਕਿ ਕਿਸ ਤਰ੍ਹਾਂ ਸਾਹ ਸੂਹ ਹੈਗੇ ਸੀ ਜਾਂ?
ਸਾਹ ਸੂਹ ਤਾਂ ਭਾਜੀ ਨਹੀਂ ਹੈਗੇ ਸੀ, ਜਿੱਦਾਂ ਵੀ ਸਾਨੂੰ ਸਰਚ ਕੀਤਾ ਸੀ, ਸਰਚ ਕਰਕੇ ਦੇ ਦਿੱਤਾ ਵਾ।
ਉਹਨਾਂ ਦੀ ਡੁੱਬਣ ਦੇ ਨਾਲ ਡੈਥ ਹੋਈ ਸੀ ਤੇ ਹੁਣ ਉਹਨਾਂ ਦੀਆਂ ਬਾਡੀਜ਼ ਨੇ ਜਿਹੜੀਆਂ, ਇੱਕ ਦੀ ਸਿਵਲ ਹਸਪੀਟਲ ਸ਼ਿਫਟ ਕਰ ਰਹੇ ਹਾਂ, ਦੂਸਰੇ ਦੀ ਬਾਡੀ ਸੀਐਮਸੀ ਮੋਰਚਰੀ ਦੇ ਵਿੱਚ।
ਦੋਨਾਂ ਦਾ ਨਾਮ ਕੀ ਸੀਗਾ ਬੱਚਿਆਂ ਦਾ?
ਇੱਕ ਬੱਚੇ ਦਾ ਨਾਮ ਅਭੇ ਹੈ ਤੇ ਇੱਕ ਬੱਚੇ ਦਾ ਨਾਮ ਅੰਸ਼ ਹੈ।
ਉਹਨਾਂ ਦੀ ਉਮਰ ਕਿੰਨੀ ਸੀ ਮੈਮ?
ਇੱਕ ਦੀ ਉਮਰ ਤਕਰੀਬਨ 15 ਸਾਲ ਹੈ, ਦੂਸਰੇ ਦੀ ਉਮਰ ਵੀ 14-15 ਸਾਲ ਦੇ ਵਿੱਚ ਹੀ ਨੇ ਬੱਚੇ।
ਪ੍ਰਵਾਸੀ ਸੀ ਜਾਂ ਪੰਜਾਬੀ ਸੀ?
ਪ੍ਰਵਾਸੀ ਪਰਿਵਾਰ ਨੇ ਇਹ, ਇੱਕ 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 ਪ੍ਰਵਾਸੀ ਹੈ, ਇੱਕ ਪੰਜਾਬੀ।
ਤੇ ਇੱਥੇ ਕਰਨ ਕੀ ਆਏ ਸੀਗੇ ਬੱਚੇ, ਕੁਝ ਪਤਾ ਲੱਗਿਆ ਪਰਿਵਾਰ ਕੋਲੋਂ?
ਪਰਿਵਾਰਾਂ ਦੇ ਨਾਲ ਅਸੀਂ ਅਜੇ ਗੱਲ ਕਰ ਰਹੇ ਹਾਂ, ਅਜੇ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਉਹ ਸਾਨੂੰ ਪੂਰੀ ਗੱਲਬਾਤ ਦੱਸ ਸਕਣ। ਜਦੋਂ ਹੀ ਉਹਨਾਂ ਦਾ ਥੋੜਾ ਮਾਹੌਲ, ਅਜੇ ਆਪਾਂ ਵੀ ਸਮਝਦੇ ਹਾਂ ਕਿ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਅਸੀਂ ਉਹਨਾਂ ਨੂੰ ਸਾਰਾ ਕੁਝ ਪੁੱਛੀਏ।
ਮੈਨੂੰ ਇੱਥੇ ਇੱਕ ਪੌਦੇ ਬਣੇ ਹੋਏ, ਪੌੜੀਆਂ ਬਣਾਈਆਂ, ਕਿਤੇ ਇਹ ਨਹੀਂ ਹੋ ਸਕਦੇ ਬੱਚੇ ਹੋਰ ਦੁਬਾਰਾ ਫਿਰ ਆ ਕੇ ਕੋਈ ਹਾਦਸਾ ਵੀ ਹੋ ਸਕਦਾ, ਜਿਹਨੂੰ ਬੰਦ ਕਰ ਦੇਣਾ ਚਾਹੀਦਾ ਸਾਈਡ ਤੋਂ।
ਕੋਈ ਗੱਲ ਨਹੀਂ, ਅਸੀਂ ਹੁਣੇ ਉਹ ਸਾਰਾ ਕੁਝ ਚੈੱਕ ਕਰਾ ਰਹੇ ਹਾਂ।
ਤੇ ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਿਵਾਰਾਂ ਦੇ ਨਾਲ ਜੀ ਜੋ ਵੀ ਹੈਗਾ, ਜੇ ਆਪਾਂ ਪੋਸਟਮਾਰਟਮ ਉਹਨਾਂ ਦੇ ਕੱਲ ਨੂੰ ਹੋਣਗੇ, ਪੋਸਟਮਾਰਟਮ ਤੋਂ ਬਾਅਦ ਜੋ ਅਗਲੀ ਬਣਦੀ ਕਾਰਵਾਈ ਹੈ।